ਜੇ ਡੱਲੇਵਾਲ ਸਾਹਿਬ ਨੂੰ ਕੁਝ ਹੋ ਜਾਂਦਾ ਨਾ, ਤੇ ਫਿਰ ਸਥਿਤੀ ਬੇਕਾਬੂ ਹੋਏਗੀ ਤੇ ਲੋਕਾਂ ਨੇ ਫਿਰ ਕੰਟਰੋਲ ਚੋਂ ਬਾਹਰ ਹੋ ਜਾਣਾ, ਕਿਉਂਕਿ ਬਹੁਤ ਤਕੜਾ ਆਗੂ, ਬਹੁਤ ਤਕੜਾ ਜਰਨੈਲ ਮਿਲਿਆ ਇਸ ਵੇਲੇ ਕਿਸਾਨਾਂ ਨੂੰ। ਸਦੀਆਂ ਬਾਅਦ ਇਹੋ ਜਿਹਾ ਸੂਰਮਾ ਹੁੰਦਾ ਜਿਹੜਾ ਹੱਕ ਸੱਚ ਦੀ ਖਾਤਰ ਆਪਣਾ ਸਭ ਕੁਝ ਦਾਅ ਤੇ ਲਾਈ ਬੈਠੇ। ਸਰੀਰ ਤੋਂ ਵੱਡੀ ਕੀ ਚੀਜ਼ ਹੈ ਮਹਾਰਾਜ? ਜਾਨ ਹੈ ਤੋ ਜਹਾਨ ਹੈ। ਅਗਲਾ ਮਰਨ ਵਰਤ ਤੇ ਹੀ ਬਹਿ ਗਿਆ, ਹੁਣ ਇਦੂੰ ਪਰੇ ਕੀ ਹੈ? ਤੋਂ ਬੇਨਤੀ ਹੈ।
ਇੱਕ ਬਾਬਾ ਜੀ, ਅ, ਜੇ ਪੰਜਾਬ ਦੀ ਗੱਲ ਕਰੀਏ ਤਾਂ ਪਚਾਨਵੇਂ ਫੀਸਦੀ ਤੋਂ ਵੱਧ ਜਿਹੜੇ ਕਿਸਾਨ ਹੈ ਉਹ ਸਿੱਖ ਧਰਮ ਨੂੰ ਮੰਨਦੇ ਆ।
ਹਾਂਜੀ।
ਅਕਸਰ ਤੁਸੀਂ ਵੀ ਦੇਖਿਆ ਹੋਊ, ਆਪਾਂ ਦੇਖਦੇ ਹਾਂ ਕਿਸਾਨ ਸੰਘਰਸ਼ ਹੁੰਦੇ ਆ ਜਿਸ ਸਮੇਂ ਦਿੱਲੀ ਦੇ ਬਾਰਡਰ, ਇੱਕ ਜਿਹੜਾ ਇੱਥੇ ਬਾਣੀ ਦਾ ਪ੍ਰਵਾਹ ਚੱਲਦਾ ਹੈ, ਜਥੇਦਾਰ ਆਪਣਾ ਡੱਲੇਵਾਲ ਸਾਹਿਬ ਦਾ ਇਹ ਉਪਰਾਲਾ ਕਿਵੇਂ ਦੇਖਦੇ ਹੋਗੇ? ਨਾਲ ਦੀ ਨਾਲ ਜਿਹੜਾ ਕਿਸਾਨਾਂ ਨੂੰ ਜਿੱਥੇ ਹੱਕਾਂ ਲਈ ਜਾਗਰੂਕ ਕਰਦੇ, ਉੱਥੇ ਸਿੱਖ ਧਰਮ ਲਈ ਜਿਹੜਾ ਜੋੜਨ ਵਾਸਤੇ ਅਖੰਡ ਜਾਪ ਦਾ ਪਾਠ ਚੱਲਦਾ ਹੈ।
ਬਿਲਕੁਲ, ਇਹ ਬਹੁਤ ਵਧੀਆ ਗੱਲ ਹੈ, ਕਿਉਂਕਿ ਗੁਰੂ ਗ੍ਰੰਥ ਸਾਹਿਬ ਦੇ ਵਿੱਚੋਂ ਹੀ ਸਾਨੂੰ ਸ਼ਕਤੀ ਮਿਲਣੀ ਹੈ, ਠੀਕ ਹੈ ਨਾ? ਹੱਕ ਸੱਚ ਦੇ ਧਰਮ ਦੀ ਖਾਤਰ ਜੂਝਣ ਲਈ ਮਹਾਰਾਜ ਨੇ ਆਵਾਜ਼ ਗੁਰੂ ਨਾਨਕ ਸਾਹਿਬ ਨੇ ਉਚਾਰੀ ਹੈ, ਜੋ ਤਉ ਪ੍ਰੇਮ ਖੇਲਣ ਕਾ ਚਾਓ, ਸਿਰ ਧਰ ਤਲੀ ਗਲੀ ਮੇਰੀ ਆਓ, ਇਤ ਮਾਰਗ ਪੈਰ ਧਰੀਜੈ ਸਿਰ ਦੀਜੈ ਕਾਣ ਨਾ ਕੀਜੈ। ਫਿਰ ਬਾਣੀ ਵਿੱਚ ਹੋਰ ਵੀ ਬਹੁਤ ਹੈ ਕਿ ਪਹਿਲਾ ਮਰਨ ਕਬੂਲ ਜੀਵਨ ਕੀ ਛੱਡ ਆਸ, ਉਹ ਸਭਨ ਕੀ ਰੇਣੁਕਾ ਤੂੰ ਆਓ ਹਮਾਰੇ ਪਾਸ। ਤੋ ਇਸ ਕਰਕੇ ਬਾਣੀ ਸਾਨੂੰ ਸ਼ਕਤੀ ਦਿੰਦੀ ਹੈ, will power ਦਿੰਦੀ ਹੈ। ਡੱਲੇਵਾਲ ਸਾਹਿਬ ਨੂੰ ਪੁੱਛ ਕੇ ਦੇਖੋ, ਇੱਕੀ ਦਿਨ ਹੋ ਗਏ ਪਰ ਉਹਨਾਂ ਦਾ ਮਨ ਚੜ੍ਹਦੀ ਕਲਾ 'ਚ ਹੈ। ਮੈਂ ਕਿਹਾ ਜੀ ਕੀ ਹਾਲ ਹੈ? ਕਹਿੰਦੇ ਜੀ ਚੜ੍ਹਦੀ ਕਲਾ ਮਹਾਂਪੁਰਸ਼ੋ। ਦੇਖੋ ਕਿੱਡੀ ਵੱਡੀ ਗੱਲ ਹੈ, ਇੱਕੀ ਦਿਨ ਜਿਹਨੇ ਭੋਜਨ ਪਾਣੀ ਛਕਿਆ ਹੀ ਨਹੀਂ, ਉਹ ਇਨਸਾਨ ਕਹਿ ਰਿਹਾ। ਤੇ ਬਾਣੀ ਦੀਆਂ ਪੰਕਤੀਆਂ ਵੀ ਹਨ, ਮਨ ਨਾ ਡਿੱਗੇ ਤਨ ਕਾਹੇ ਕੋ ਡਰਾਏ, ਚਰਨ ਕਮਲ ਚਿਤ ਰਹਿਓ ਸਮਾਏ। ਉਹਨਾਂ ਦੀ ਜਿਹੜੀ ਅੰਦਰਲੀ ਆਤਮਾ ਨਾ, ਉਹ ਜੁੜੀ ਹੋਈ ਹੈ ਪਰਮੇਸ਼ਰ ਨਾਲ, ਠੀਕ ਹੈ? ਇਸ ਕਰਕੇ ਉਹ ਡੋਲਣ ਵਾਲੀ ਰੂਹ ਨਹੀਂ। ਤੇ ਪਰ ਬੇਨਤੀ ਹੈ ਵੀ ਸਰਕਾਰਾਂ ਨੂੰ ਵੀ ਤੇ ਲੋਕਾਂ ਨੂੰ ਵੀ ਬੇਨਤੀ ਹੈ, ਹੁਣ ਵੇਲਾ ਸੰਭਲਣ ਦਾ ਹੈ, ਮੌਕਾ ਸਾਂਭ ਲਓ। ਦੇਖਿਓ ਕਿਤੇ ਵੇਲਾ ਖੁੰਝ ਗਏ ਨਾ ਤੇ ਫਿਰ ਪਛਤਾਵਾਂਗੇ ਆਪਾਂ ਸਾਰੇ। ਇਹ ਬੇਨਤੀ ਹੈ। ਚਲੋ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੰਨ ਪਾਣੀ ਨਾਲ ਹੀ ਦੇਹੀ ਚੱਲਦੀ ਹੈ ਤੇ ਉਹ ਛੱਡੀ ਬੈਠੇ ਆ। ਕਿਹਦੇ ਲਈ? ਪੰਜਾਬ ਲਈ, ਕਿਸਾਨੀ ਲਈ। ਸਾਡੇ ਸਾਰੇ ਭਾਰਤ ਵਰਸ਼ ਦੇ ਜਿੰਨੇ ਕਿਸਾਨ ਵੀਰ ਹੈ ਨਾ, ਸਭ ਦੇ ਚਰਨਾਂ 'ਚ ਹੱਥ ਬੰਨ੍ਹ ਕੇ ਬੇਨਤੀ ਹੈ ਵੀ ਇਸ ਮੋਰਚੇ ਨੂੰ ਵੱਧ ਤੋਂ ਵੱਧ ਹੁੰਗਾਰਾ ਦਿਓ, ਤਕੜਾ ਕਰੋ ਇਸ ਮੋਰਚੇ ਨੂੰ, ਵੱਧ ਤੋਂ ਵੱਧ ਪਹੁੰਚੋ ਇੱਥੇ। ਜਿਵੇਂ ਦਿੱਲੀ ਵਾਲਾ ਮੋਰਚਾ ਫਤਿਹ ਕੀਤਾ ਸੀ ਨਾ, ਵੱਧ ਚੜ੍ਹ ਕੇ ਪਹੁੰਚੇ ਸੀ, ਉਵੇਂ ਸਭ ਨੂੰ ਬੇਨਤੀ ਹੈ, ਪ੍ਰਚਾਰਕਾਂ ਨੂੰ, ਰਾਗੀਆਂ ਨੂੰ, ਮਹਾਂਪੁਰਸ਼ਾਂ ਨੂੰ, ਸਾਧੂ ਸੰਤਾਂ ਨੂੰ, ਸਭ ਨੂੰ ਹੀ ਬੇਨਤੀ ਹੈ, ਕਿਸਾਨਾਂ ਨੂੰ, ਭੈਣ ਭਰਾਵਾਂ ਨੂੰ ਵੀ ਇੱਥੇ ਹਾਜ਼ਰੀ ਦਿਓ।
ਕਣਕਾਂ ਬੀਜੀਆਂ ਹੋਈਆਂ, ਪਾਣੀ ਤਕਰੀਬਨ ਲੱਗੇ ਹੀ ਹੈ, ਤੇ ਨਹੀਂ ਲੱਗੇ ਤਾਂ ਲਾ ਕੇ ਤੁਸੀਂ ਇੱਥੇ ਜ਼ਰੂਰ ਆਓ ਭਾਈ। ਤੇ ਦਾਸ ਵੀ ਹਾਜ਼ਰੀਆਂ ਭਰੂਗਾ। ਅੱਜ ਵੀ ਹਾਜ਼ਰੀ ਕੀਰਤਨ ਦੀ ਵੀ ਭਰੀ ਹੈ, ਡੱਲੇਵਾਲ ਸਾਹਿਬ ਦਾ ਸਿਹਤ ਦਾ ਹਾਲ ਚਾਲ ਪੁੱਛ ਕੇ ਹਾਜ਼ਰੀ ਲਵਾ ਰਹੇ ਹਾਂ। ਤੇ ਤੁਹਾਨੂੰ ਬੇਨਤੀ ਹੈ ਵੀ ਇਸ ਮੋਰਚੇ ਨੂੰ ਵੱਧ ਤੋਂ ਵੱਧ ਹੁੰਗਾਰਾ ਦਿਓ। ਵੇਖਿਓ ਕਿਤੇ ਵੇਲਾ ਬੀਤ ਨਾ, ਜੇ ਡੱਲੇਵਾਲ ਸਾਹਿਬ ਨੂੰ ਕੁਝ ਹੋ ਜਾਂਦਾ ਨਾ ਤੇ ਫਿਰ ਸਥਿਤੀ ਬੇਕਾਬੂ ਹੋਏਗੀ ਤੇ ਲੋਕਾਂ ਨੇ ਫਿਰ ਕੰਟਰੋਲ ਚੋਂ ਬਾਹਰ ਹੋ ਜਾਣਾ, ਕਿਉਂਕਿ ਬਹੁਤ ਤਕੜਾ ਆਗੂ, ਬਹੁਤ ਤਕੜਾ ਜਰਨੈਲ ਮਿਲਿਆ ਇਸ ਵੇਲੇ ਕਿਸਾਨਾਂ ਨੂੰ। ਸਦੀਆਂ ਬਾਅਦ ਇਹੋ ਜਿਹਾ ਸੂਰਮਾ ਹੁੰਦਾ ਜਿਹੜਾ ਹੱਕ ਸੱਚ ਦੀ ਖਾਤਰ ਆਪਣਾ ਸਭ ਕੁਝ ਦਾਅ ਤੇ ਲਾਈ ਬੈਠੇ। ਸਰੀਰ ਤੋਂ ਵੱਡੀ ਕੀ ਚੀਜ਼ ਹੈ ਮਹਾਰਾਜ? ਜਾਨ ਹੈ ਤੋ ਜਹਾਨ ਹੈ। ਅਗਲਾ ਮਰਨ ਵਰਤ ਤੇ ਹੀ ਬਹਿ ਗਿਆ, ਹੁਣ ਇਦੋਂ ਪਰੇ ਕੀ ਹੈ? ਤੋਂ ਬੇਨਤੀ ਹੈ।
ਇੱਕ ਬਾਬਾ ਜੀ, ਅ, ਜੇ ਪੰਜਾਬ ਦੀ ਗੱਲ ਕਰੀਏ ਤਾਂ ਪਚਾਨਵੇਂ ਫੀਸਦੀ ਤੋਂ ਵੱਧ ਜਿਹੜੇ ਕਿਸਾਨ ਹੈਗੇ ਉਹ ਸਿੱਖ ਧਰਮ ਨੂੰ ਮੰਨਦੇ ਆ।
ਹਾਂਜੀ,
ਅਕਸਰ ਤੁਸੀਂ ਵੀ ਦੇਖਿਆ ਹੋਊ, ਆਪਾਂ ਦੇਖਦੇ ਹਾਂ ਕਿਸਾਨ ਸੰਘਰਸ਼ ਹੁੰਦੇ ਆ ਜਿਸ ਸਮੇਂ ਦਿੱਲੀ ਦੇ ਬਾਰਡਰ, ਇੱਕ ਜਿਹੜਾ ਇੱਥੇ ਬਾਣੀ ਦਾ ਪ੍ਰਵਾਹ ਚੱਲਦਾ ਹੈ, ਜਥੇਦਾਰ ਆਪਣਾ ਡੱਲੇਵਾਲ ਸਾਹਿਬ ਦਾ ਇਹ ਉਪਰਾਲਾ ਕਿਵੇਂ ਦੇਖਦੇ ਹੋਗੇ? ਨਾਲ ਦੀ ਨਾਲ ਜਿਹੜਾ ਕਿਸਾਨਾਂ ਨੂੰ ਜਿੱਥੇ ਹੱਕਾਂ ਲਈ ਜਾਗਰੂਕ ਕਰਦੇ, ਉੱਥੇ ਸਿੱਖ ਧਰਮ ਲਈ ਜਿਹੜਾ ਜੋੜਨ ਵਾਸਤੇ ਅਖੰਡ ਜਾਪ ਦਾ ਪਾਠ ਚੱਲਦਾ ਹੈ।
ਬਿਲਕੁਲ, ਇਹ ਬਹੁਤ ਵਧੀਆ ਗੱਲ ਹੈ, ਕਿਉਂਕਿ ਗੁਰੂ ਗ੍ਰੰਥ ਸਾਹਿਬ ਦੇ ਵਿੱਚੋਂ ਹੀ ਸਾਨੂੰ ਸ਼ਕਤੀ ਮਿਲਣੀ ਹੈ। ਠੀਕ ਹੈ ਨਾ? ਹੱਕ ਸੱਚ ਦੇ ਧਰਮ ਦੀ ਖਾਤਰ ਜੂਝਣ ਲਈ ਮਹਾਰਾਜ ਨੇ ਆਵਾਜ਼ ਗੁਰੂ ਨਾਨਕ ਸਾਹਿਬ ਨੇ ਉਚਾਰੀ ਹੈ, ਜੋ ਤੋ ਪ੍ਰੇਮ ਖੇਲਣ ਕਾ ਚਾਓ, ਸਿਰ ਧਰ ਤਲੀ ਗਲੀ ਮੇਰੀ ਆਓ, ਇਤ ਮਾਰਗ ਪੈਰ ਧਰੀਜੈ ਸਿਰ ਦੀਜੈ ਕਾਣ ਨਾ ਕੀਜੈ। ਫਿਰ ਬਾਣੀ ਵਿੱਚ ਹੋਰ ਵੀ ਬਹੁਤ ਹੈ ਕਿ ਪਹਿਲਾ ਮਰਨ ਕਬੂਲ ਜੀਵਨ ਕੀ ਛੱਡ ਆਸ, ਉਹ ਸਭਨ ਕੀ ਰੇਣੁਕਾ ਤੂੰ ਆਓ ਹਮਾਰੇ ਪਾਸ। ਤੋ ਇਸ ਕਰਕੇ ਬਾਣੀ ਸਾਨੂੰ ਸ਼ਕਤੀ ਦਿੰਦੀ ਹੈ, will power ਦਿੰਦੀ ਹੈ। ਡੱਲੇਵਾਲ ਸਾਹਿਬ ਨੂੰ ਪੁੱਛ ਕੇ ਦੇਖੋ, ਇੱਕੀ ਦਿਨ ਹੋ ਗਏ ਪਰ ਉਹਨਾਂ ਦਾ ਮਨ ਚੜ੍ਹਦੀ ਕਲਾ 'ਚ ਹੈ। ਮੈਂ ਕਿਹਾ ਜੀ ਕੀ ਹਾਲ ਹੈ? ਕਹਿੰਦੇ ਜੀ ਚੜ੍ਹਦੀ ਕਲਾ ਮਹਾਂਪੁਰਸ਼ੋ। ਦੇਖੋ ਕਿੱਡੀ ਵੱਡੀ ਗੱਲ ਹੈ, ਇੱਕੀ ਦਿਨ ਜਿਹਨੇ ਭੋਜਨ ਪਾਣੀ ਛਕਿਆ ਹੀ ਨਹੀਂ ਉਹ ਇਨਸਾਨ ਕਹਿ ਰਿਹਾ। ਤੇ ਬਾਣੀ ਦੀਆਂ ਪੰਕਤੀਆਂ ਵੀ ਹਨ, ਮਨ ਨਾ ਡਿੱਗੇ ਤਨ ਕਾਹੇ ਕੋ ਡਰਾਏ, ਚਰਨ ਕਮਲ ਚਿਤ ਰਹਿਓ ਸਮਾਏ। ਉਹਨਾਂ ਦੀ ਜਿਹੜੀ ਅੰਦਰਲੀ ਆਤਮਾ ਨਾ, ਉਹ ਜੁੜੀ ਹੋਈ ਹੈ ਪਰਮੇਸ਼ਰ ਨਾਲ, ਠੀਕ ਹੈ। ਇਸ ਕਰਕੇ ਉਹ ਡੋਲਣ ਵਾਲੀ ਰੂਹ ਨਹੀਂ। ਤੇ ਪਰ ਬੇਨਤੀ ਹੈ ਵੀ ਸਰਕਾਰਾਂ ਨੂੰ ਵੀ ਤੇ ਲੋਕਾਂ ਨੂੰ ਵੀ ਬੇਨਤੀ ਹੈ, ਹੁਣ ਵੇਲਾ ਸੰਭਲਣ ਦਾ ਹੈ, ਮੌਕਾ ਸਾਂਭ ਲਓ। ਦੇਖਿਓ ਕਿਤੇ ਵੇਲਾ ਖੁੰਝ ਗਏ ਨਾ ਤੇ ਫਿਰ ਪਛਤਾਵਾਂਗੇ ਆਪਾਂ ਸਾਰੇ। ਇਹ ਬੇਨਤੀ ਹੈ। ਚਲੋ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੰਨ ਪਾਣੀ ਨਾਲ ਹੀ ਦੇਹੀ ਚੱਲਦੀ ਹੈ ਤੇ ਉਹ ਛੱਡੀ ਬੈਠੇ ਆ। ਕਿਹਦੇ ਲਈ? ਪੰਜਾਬ ਲਈ, ਕਿਸਾਨੀ ਲਈ। ਸਾਡੇ ਸਾਰੇ ਭਾਰਤ ਵਰਸ਼ ਦੇ ਜਿੰਨੇ ਕਿਸਾਨ ਵੀਰ ਹੈ ਨਾ, ਸਭ ਦੇ ਚਰਨਾਂ 'ਚ ਹੱਥ ਬੰਨ੍ਹ ਕੇ ਬੇਨਤੀ ਹੈ ਵੀ ਇਸ ਮੋਰਚੇ ਨੂੰ ਵੱਧ ਤੋਂ ਵੱਧ ਹੁੰਗਾਰਾ ਦਿਓ, ਤਕੜਾ ਕਰੋ ਇਸ ਮੋਰਚੇ ਨੂੰ, ਵੱਧ ਤੋਂ ਵੱਧ ਪਹੁੰਚੋ ਇੱਥੇ। ਜਿਵੇਂ ਦਿੱਲੀ ਵਾਲਾ ਮੋਰਚਾ ਫਤਿਹ ਕੀਤਾ ਸੀ ਨਾ, ਵੱਧ ਚੜ੍ਹ ਕੇ ਪਹੁੰਚੇ ਸੀ, ਉਵੇਂ ਸਭ ਨੂੰ ਬੇਨਤੀ ਹੈ, ਪ੍ਰਚਾਰਕਾਂ ਨੂੰ, ਰਾਗੀਆਂ ਨੂੰ, ਮਹਾਂਪੁਰਸ਼ਾਂ ਨੂੰ, ਸਾਧੂ ਸੰਤਾਂ ਨੂੰ, ਸਭ ਨੂੰ ਹੀ ਬੇਨਤੀ ਹੈ, ਕਿਸਾਨਾਂ ਨੂੰ, ਭੈਣ ਭਰਾਵਾਂ ਨੂੰ ਵੀ ਇੱਥੇ ਹਾਜ਼ਰੀ ਦਿਓ।
ਕਣਕਾਂ ਬੀਜੀਆਂ ਹੋਈਆਂ, ਪਾਣੀ ਤਕਰੀਬਨ ਲੱਗੇ ਹੀ ਹੈ, ਤੇ ਨਹੀਂ ਲੱਗੇ ਤਾਂ ਲਾ ਕੇ ਤੁਸੀਂ ਇੱਥੇ ਜ਼ਰੂਰ ਆਓ ਭਾਈ। ਤੇ ਦਾਸ ਵੀ ਹਾਜ਼ਰੀਆਂ ਭਰੂਗਾ, ਅੱਜ ਵੀ ਹਾਜ਼ਰੀ ਕੀਰਤਨ ਦੀ ਵੀ ਭਰੀ ਹੈ। ਡੱਲੇਵਾਲ ਸਾਹਿਬ ਦਾ ਸਿਹਤ ਦਾ ਹਾਲ ਚਾਲ ਪੁੱਛ ਕੇ ਹਾਜ਼ਰੀ ਲਵਾ ਰਹੇ ਹਾਂ। ਤੇ ਤੁਹਾਨੂੰ ਬੇਨਤੀ ਹੈ ਵੀ ਇਸ ਮੋਰਚੇ ਨੂੰ ਵੱਧ ਤੋਂ ਵੱਧ ਹੁੰਗਾਰਾ ਦਿਓ। ਵੇਖਿਓ ਕਿਤੇ ਵੇਲਾ ਬੀਤ ਨਾ, ਜੇ ਡੱਲੇਵਾਲ ਸਾਹਿਬ ਨੂੰ ਕੁਝ ਹੋ ਜਾਂਦਾ ਨਾ ਤੇ ਫਿਰ ਸਥਿਤੀ ਬੇਕਾਬੂ ਹੋਏਗੀ ਤੇ ਲੋਕਾਂ ਨੇ ਫਿਰ ਕੰਟਰੋਲ ਚੋਂ ਬਾਹਰ ਹੋ ਜਾਣਾ, ਕਿਉਂਕਿ ਬਹੁਤ ਤਕੜਾ ਆਗੂ, ਬਹੁਤ ਤਕੜਾ ਜਰਨੈਲ ਮਿਲਿਆ ਇਸ ਵੇਲੇ ਕਿਸਾਨਾਂ ਨੂੰ। ਸਦੀਆਂ ਬਾਅਦ ਇਹੋ ਜਿਹਾ ਸੂਰਮਾ ਹੁੰਦਾ ਜਿਹੜਾ ਹੱਕ ਸੱਚ ਦੀ ਖਾਤਰ ਆਪਣਾ ਸਭ ਕੁਝ ਦਾਅ ਤੇ ਲਾਈ ਬੈਠੇ। ਸਰੀਰ ਤੋਂ ਵੱਡੀ ਕੀ ਚੀਜ਼ ਹੈ ਮਹਾਰਾਜ, ਜਾਨ ਹੈ ਤੋ ਜਹਾਨ ਹੈ। ਅਗਲਾ ਮਰਨ ਵਰਤ ਤੇ ਹੀ ਬਹਿ ਗਿਆ, ਹੁਣ ਇਦੋਂ ਪਰੇ ਕੀ ਹੈ? ਤੋਂ ਬੇਨਤੀ ਹੈ।
ਇੱਕ ਬਾਬਾ ਜੀ, ਅ, ਜੇ ਪੰਜਾਬ ਦੀ ਗੱਲ ਕਰੀਏ, ਇਕਾਨਵੇਂ ਫੀਸਦੀ ਤੋਂ ਵੱਧ ਜਿਹੜੇ ਕਿਸਾਨ ਹੈਗੇ ਉਹ ਸਿੱਖ ਧਰਮ ਨੂੰ ਮੰਨਦੇ ਆ।
ਹਾਂਜੀ,
ਅਕਸਰ ਤੁਸੀਂ ਵੀ ਦੇਖਿਆ ਹੋਊ, ਆਪਾਂ ਦੇਖਦੇ ਹਾਂ ਕਿਸਾਨ ਸੰਘਰਸ਼ ਹੁੰਦੇ ਆ ਜਿਸ ਸਮੇਂ ਦਿੱਲੀ ਦੇ ਬਾਰਡਰ, ਇੱਕ ਜਿਹੜਾ ਇੱਥੇ ਬਾਣੀ ਦਾ ਪ੍ਰਵਾਹ ਚੱਲਦਾ ਹੈ, ਜਥੇਦਾਰ ਆਪਣਾ ਡੱਲੇਵਾਲ ਸਾਹਿਬ ਦਾ ਇਹ ਉਪਰਾਲਾ ਕਿਵੇਂ ਦੇਖਦੇ ਹੋਗੇ? ਨਾਲ ਦੀ ਨਾਲ ਜਿਹੜਾ ਕਿਸਾਨਾਂ ਨੂੰ ਜਿੱਥੇ ਹੱਕਾਂ ਲਈ ਜਾਗਰੂਕ ਕਰਦੇ, ਉੱਥੇ ਸਿੱਖ ਧਰਮ ਲਈ ਜਿਹੜਾ ਜੋੜਨ ਵਾਸਤੇ ਅਖੰਡ ਜਾਪ ਦਾ ਪਾਠ ਚੱਲਦਾ ਹੈ।
ਬਿਲਕੁਲ, ਇਹ ਬਹੁਤ ਵਧੀਆ ਗੱਲ ਹੈ, ਕਿਉਂਕਿ ਗੁਰੂ ਗ੍ਰੰਥ ਸਾਹਿਬ ਦੇ ਵਿੱਚੋਂ ਹੀ ਸਾਨੂੰ ਸ਼ਕਤੀ ਮਿਲਣੀ ਹੈ। ਠੀਕ ਹੈ ਨਾ? ਹੱਕ ਸੱਚ ਦੇ ਧਰਮ ਦੀ ਖਾਤਰ ਜੂਝਣ ਲਈ ਮਹਾਰਾਜ ਨੇ ਆਵਾਜ਼ ਗੁਰੂ ਨਾਨਕ ਸਾਹਿਬ ਨੇ ਉਚਾਰੀ ਹੈ, ਜੋ ਤੋ ਪ੍ਰੇਮ ਖੇਲਣ ਕਾ ਚਾਓ, ਸਿਰ ਧਰ ਤਲੀ ਗਲੀ ਮੇਰੀ ਆਓ, ਇਤ ਮਾਰਗ ਪੈਰ ਧਰੀਜੈ ਸਿਰ ਦੀਜੈ ਕਾਣ ਨਾ ਕੀਜੈ। ਫਿਰ ਬਾਣੀ ਵਿੱਚ ਹੋਰ ਵੀ ਬਹੁਤ ਹੈ ਕਿ ਪਹਿਲਾ ਮਰਨ ਕਬੂਲ ਜੀਵਨ ਕੀ ਛੱਡ ਆਸ, ਉਹ ਸਭਨ ਕੀ ਰੇਣੁਕਾ ਤੂੰ ਆਓ ਹਮਾਰੇ ਪਾਸ। ਤੋ ਇਸ ਕਰਕੇ ਬਾਣੀ ਸਾਨੂੰ ਸ਼ਕਤੀ ਦਿੰਦੀ ਹੈ, will power ਦਿੰਦੀ ਹੈ। ਡੱਲੇਵਾਲ ਸਾਹਿਬ ਨੂੰ ਪੁੱਛ ਕੇ ਦੇਖੋ, ਇੱਕੀ ਦਿਨ ਹੋ ਗਏ ਪਰ ਉਹਨਾਂ ਦਾ ਮਨ ਚੜ੍ਹਦੀ ਕਲਾ 'ਚ ਹੈ। ਮੈਂ ਕਿਹਾ ਜੀ ਕੀ ਹਾਲ ਹੈ? ਕਹਿੰਦੇ ਜੀ ਚੜ੍ਹਦੀ ਕਲਾ ਮਹਾਂਪੁਰਸ਼ੋ। ਦੇਖੋ ਕਿੱਡੀ ਵੱਡੀ ਗੱਲ ਹੈ, ਇੱਕੀ ਦਿਨ ਜਿਹਨੇ ਭੋਜਨ ਪਾਣੀ ਛਕਿਆ ਹੀ ਨਹੀਂ ਉਹ ਇਨਸਾਨ ਕਹਿ ਰਿਹਾ। ਤੇ ਬਾਣੀ ਦੀਆਂ ਪੰਕਤੀਆਂ ਵੀ ਹਨ, ਮਨ ਨਾ ਡਿੱਗੇ ਤਨ ਕਾਹੇ ਕੋ ਡਰਾਏ, ਚਰਨ ਕਮਲ ਚਿਤ ਰਹਿਓ ਸਮਾਏ। ਉਹਨਾਂ ਦੀ ਜਿਹੜੀ ਅੰਦਰਲੀ ਆਤਮਾ ਨਾ, ਉਹ ਜੁੜੀ ਹੋਈ ਹੈ ਪਰਮੇਸ਼ਰ ਨਾਲ, ਠੀਕ ਹੈ। ਇਸ ਕਰਕੇ ਉਹ ਡੋਲਣ ਵਾਲੀ ਰੂਹ ਨਹੀਂ। ਤੇ ਪਰ ਬੇਨਤੀ ਹੈ ਵੀ ਸਰਕਾਰਾਂ ਨੂੰ ਵੀ ਤੇ ਲੋਕਾਂ ਨੂੰ ਵੀ ਬੇਨਤੀ ਹੈ, ਹੁਣ ਵੇਲਾ ਸੰਭਲਣ ਦਾ ਹੈ, ਮੌਕਾ ਸਾਂਭ ਲਓ। ਦੇਖਿਓ ਕਿਤੇ ਵੇਲਾ ਖੁੰਝ ਗਏ ਨਾ ਤੇ ਫਿਰ ਪਛਤਾਵਾਂਗੇ ਆਪਾਂ ਸਾਰੇ, ਇਹ ਬੇਨਤੀ ਹੈ। ਚਲੋ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੰਨ ਪਾਣੀ ਨਾਲ ਹੀ ਦੇਹੀ ਚੱਲਦੀ ਹੈ ਤੇ ਉਹ ਛੱਡੀ ਬੈਠੇ ਆ। ਕਿਹਦੇ ਲਈ? ਪੰਜਾਬ ਲਈ, ਕਿਸਾਨੀ ਲਈ। ਸਾਡੇ ਸਾਰੇ ਭਾਰਤ ਵਰਸ਼ ਦੇ ਜਿੰਨੇ ਕਿਸਾਨ ਵੀਰ ਹੈ ਨਾ, ਸਭ ਦੇ ਚਰਨਾਂ 'ਚ ਹੱਥ ਬੰਨ੍ਹ ਕੇ ਬੇਨਤੀ ਹੈ ਵੀ ਇਸ ਮੋਰਚੇ ਨੂੰ ਵੱਧ ਤੋਂ ਵੱਧ ਹੁੰਗਾਰਾ ਦਿਓ, ਤਕੜਾ ਕਰੋ ਇਸ ਮੋਰਚੇ ਨੂੰ, ਵੱਧ ਤੋਂ ਵੱਧ ਪਹੁੰਚੋ ਇੱਥੇ। ਜਿਵੇਂ ਦਿੱਲੀ ਵਾਲਾ ਮੋਰਚਾ ਫਤਿਹ ਕੀਤਾ ਸੀ ਨਾ, ਵੱਧ ਚੜ੍ਹ ਕੇ ਪਹੁੰਚੇ ਸੀ, ਉਵੇਂ ਸਭ ਨੂੰ ਬੇਨਤੀ ਹੈ, ਪ੍ਰਚਾਰਕਾਂ ਨੂੰ, ਰਾਗੀਆਂ ਨੂੰ, ਮਹਾਂਪੁਰਸ਼ਾਂ ਨੂੰ, ਸਾਧੂ ਸੰਤਾਂ ਨੂੰ, ਸਭ ਨੂੰ ਹੀ ਬੇਨਤੀ ਹੈ, ਕਿਸਾਨਾਂ ਨੂੰ, ਭੈਣ ਭਰਾਵਾਂ ਨੂੰ ਵੀ ਇੱਥੇ ਹਾਜ਼ਰੀ ਦਿਓ।
ਕਣਕਾਂ ਬੀਜੀਆਂ ਹੋਈਆਂ, ਪਾਣੀ ਤਕਰੀਬਨ ਲੱਗੇ ਹੀ ਹੈ, ਤੇ ਨਹੀਂ ਲੱਗੇ ਤਾਂ ਲਾ ਕੇ ਤੁਸੀਂ ਇੱਥੇ ਜ਼ਰੂਰ ਆਓ ਭਾਈ। ਤੇ ਦਾਸ ਵੀ ਹਾਜ਼ਰੀਆਂ ਭਰੂਗਾ। ਅੱਜ ਵੀ ਹਾਜ਼ਰੀ ਕੀਰਤਨ ਦੀ ਵੀ ਭਰੀ ਹੈ, ਡੱਲੇਵਾਲ ਸਾਹਿਬ ਦਾ ਸਿਹਤ ਦਾ ਹਾਲ ਚਾਲ ਪੁੱਛ ਕੇ ਹਾਜ਼ਰੀ ਲਵਾ ਰਹੇ ਹਾਂ। ਤੇ ਤੁਹਾਨੂੰ ਬੇਨਤੀ ਹੈ ਵੀ ਇਸ ਮੋਰਚੇ ਨੂੰ ਵੱਧ ਤੋਂ ਵੱਧ ਹੁੰਗਾਰਾ ਦਿਓ। ਵੇਖਿਓ ਕਿਤੇ ਵੇਲਾ ਬੀਤ।